ਹਾਂ ਜੀ, ਅੱਜ ਹੈਗੀ ਦੁਸਹਿਰੇ ਦੇ ਮੇਲੇ ਦੀ ਸਮਾਪਤੀ। ਤੇ ਤੁਹਾਨੂੰ ਰਾਵਣ ਦੀ ਆਪਾਂ ਅੱਗ ਲੱਗਦੀ ਦਿਖਾ ਦੇਣੀ ਆ। ਇਦਾਂ ਦੀਆਂ ਹੋਰ ਤੁਹਾਨੂੰ ਵੀਡੀਓ ਦਿਖਾਵਾਂਗੇ ਤੇ ਚੈਨਲ ਨੂੰ ਫਟਾਫਟ ਜਲਦੀ ਜਲਦੀ ਸਬਸਕ੍ਰਾਈਬ ਕਰੋ। ਵੇਟ ਕਰੋ ਥੋੜਾ ਜਿਹਾ, ਰਾਵਣ ਨੂੰ ਅੱਗ ਲੱਗਣ ਵਾਲੀ ਆ।
ਰਾਮ ਜੀ ਕੀ ਸੈਨਾ ਚਲੀ, ਰਾਮ ਜੀ ਕੀ ਸੈਨਾ ਚਲੀ।
ਮਾਰਤਾ ਰਾਵਣ ਉਧਰ। ਬਸ ਲੱਗੇ ਮਾਰਨ ਭਾਜੀ।
ਨਹੀਂ, ਉਧਰ ਮਾਰਤਾ, ਇਹ ਲੜਾਈ ਥੱਲੇ ਹੁੰਦੀ।
ਉਹ ਨਹੀਂ ਪਤਾ ਭਾਜੀ ਯਾਰ।
ਥੱਲੇ ਲੜਾਈ ਨਹੀਂ ਦੀ, ਸਿੱਧੇ ਡਾਇਰੈਕਟ ਹੀ ਆ, ਸਿੱਧੇ ਐਂਡ ਹੀ ਆ।
ਆਨਲਾਈਨ ਹੈ। ਸ਼ਾਇਦ, ਸ਼ਾਇਦ। ਬੜੀ ਮੁਸ਼ੱਕਤ ਨਾਲ ਅੱਗ ਲੱਗੀ ਰਾਵਣ ਨੂੰ, ਬੜੀ ਮਿਹਨਤ ਲੱਗੀ, ਪਸੀਨਾ ਕੱਢਤਾ ਰਾਵਣ ਨੇ।
ਉਹ ਦੇਖਿਓ ਫੋਨ ਕਿੱਦਾਂ ਦਾ। ਪਟਾਕਾ ਇੱਕ ਵੀ ਨਹੀਂ ਚੱਲਿਆ।
ਪਟਾਕੇ ਸਲਾਬ ਗਏ।
ਉਧਰਲੇ ਕਰਨ ਗਿਆ ਉਧਰ ਰਾਵਣ ਨੂੰ।
ਇਹ ਵਾਲਾ ਇੱਕ ਦਾ, ਇੱਕ ਦਾ ਉਹ ਇੱਕ ਦਾ ਚੱਲਿਆ, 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 ਚੱਲਿਆ।
ਇਹ ਚੱਲਦਾ ਹੈ। ਤਾਂ ਮੂੰਹ ਅੱਗ ਲੱਗੀ।
ਅੱਜ ਦੇ ਪਟਾਕੇ।